ਦੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਹੋਈ ਜਿਦੇ ਅੰਦਰ ਬਹੁਤ ਸਾਰੇ ਪੰਜਾਬ ਪੱਖੀ ਫੈਸਲੇ ਲੈ ਗਏ ਕਾਫੀ ਅਰਸੇ ਤੋਂ ਲੰਬੇ ਪੈਂਡਿੰਗ ਪੈ ਜਿਹੜੇ ਫੈਸਲੇ ਅੱਜੋ ਲੈ ਗਏ ਨੇਗੇ ਸਭ ਤੋਂ ਪਹਿਲਾਂ ਬਹੁਤ ਹੀ ਕਾਫੀ ਅਰਸੇ ਤੱਕ ਮੈਟਰ ਜਿਹੜਾ ਪੈਂਡਿੰਗ ਪਿਆ ਸੀਗਾ ਕਿ ਜਿਹੜਾ ਸਾਡਾ ਮੈਡੀਕਲ ਟੀਚਿੰਗ ਫੈਕਲਟੀ ਦਾ ਸਟਾਫ ਆ ਪੰਜਾਬ ਦੇ ਅੰਦਰ ਮੈਡੀਕਲ ਟੀਚਿੰਗ ਫੈਕਲਟੀ ਦਾ ਜਿਹੜਾ ਸਾਫ ਆ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ ਮੈਡੀਕਲ ਕਾਲਜਾਂ ਦੇ ਅੰਦਰ ਜਿਹੜੇ ਸਾਡੇ ਐਮਬੀਬੀਐਸ ਦੇ ਬੱਚਿਆਂ ਨੂੰ ਜਿਹੜੇ ਸਾਡੇ ਐਮਡੀ ਦੇ ਬੱਚਿਆਂ ਨੂੰ ਪੜ੍ਹਾਉਦੇ ਨੇਗੇ ਉਹਨਾਂ ਦੀ ਉਮਰ ਜਿਹੜੀ ਆ ਉਹਨਾਂ ਦੀ ਰਿਟਾਇਰਮੈਂਟ ਏਜ ਜਿਹੜੀ ਆ ਉਹ 65 ਸੀਗੀ ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 68 ਸਾਲ ਸੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ ਐਮ ਫੈਸਲਾ ਲਿਆ ਗਿਆ ਅੱਜ ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਆ ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਹਿਬਾਨ ਹੋਣਗੇ ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਇਅਰ ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਅਦਾ ਦਿੱਤਾ ਗਿਆ ਹੈਗਾ ਸੋ ਇਹਦੇ ਨਾਲ ਮੈਂ ਸਭ ਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਆਉਣ ਵਾਲੇ 3 ਸਾਲਾਂ ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿਉਂਕਿ ਉਹਨਾਂ ਪ੍ਰੋਫੈਸਰ ਸਾਹਿਬਾਨ ਕੋਲੇ ਬਹੁਤ ਲੰਮਾ ਐਕਸਪੀਰੀਅੰਸ ਹੁੰਦਾਗਾ ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਾਹਿਬਾਨ ਦੇ ਕੋਲੇ ਹੁੰਦਾਗਾ ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ ਪੰਜਾਬ ਦੇ ਸਟੂਡੈਂਟ ਐਮਬੀਬੀਐਸ ਦੇ ਸਟੂਡੈਂਟ ਐਮਡੀ ਦੇ ਸਟੂਡੈਂਟ ਜਿਹੜੇ ਨੇਗੇ ਉਹ ਵੱਡਾ ਲਾਭ ਲੈਣਗੇ ਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ ਇਸ ਤੋਂ ਬਿਨਾ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਅਫੀਸਰ ਸੀਗੇ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾ 58 ਸਾਲ ਦੀ ਸੀਗੀ ਸਪੈਸ਼ਲਿਸਟ ਡਾਕਟਰ ਜਿਹੜੇ ਲੈ ਘਟਪੰਦੇ ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ ਉਹਨਾਂ ਦੀ ਜਿਹੜੀ ਆ ਉਮਰ ਉਹਨਾਂ ਨੂੰ ਰੀ ਇਮਪਲॉयਮੈਂਟ ਦਿੱਤੀ ਜਾਊਗੀ ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਨਦੀ ਅਪਾਇੰਟਮੈਂਟ ਹੋਊਗੀ ਉਹ ਕੰਟਰੈਕਚੁਅਲ ਅਪਾਇੰਟਮੈਂਟ ਹੋਊਗੀ ਉਹਨਾਂ ਨੂੰ ਲਾਸਟ ਪੇ ਡ੍ਰਾਂ ਦਾ ਜਿਹੜਾ ਫਾਰਮੂਲਾ ਹੁੰਦਾਗਾ ਉਹਦੇ ਤਹਿਤ ਪੇ ਮਿਲੂਗੀ ਸੋ ਮੈਡੀਕਲ ਸਪੈਸ਼ਲਿਸਟ ਜਿਹੜਾ ਕਾਰਸੇਰੋ ਹੀ ਪੂਰਾ ਕੀਤਾ ਜਾਊਗਾ ਉਹਨਾਂ ਦੀ ਉਮਰ ਜਿਹੜੀ ਆ 58 ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਹੈ ਸੋ ਮੈਂ ਸਮਝਦਾ ਐਜੂਕੇਸ਼ਨ ਸਿਹਤ ਦੇ ਖੇਤਰ ਦੇ ਅੰਦਰ ਸੇ ਸਵਾਮਾ ਦੇ ਖੇਤਰ ਦੇ ਅੰਦਰ ਸਾਨੂੰ ਇਹਦਾ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ ਕਿ 58 ਸਾਲ ਤੱਕ ਪਹੁੰਚਦਾ ਪਹੁੰਚਦਾਕ ਡਾਕਟਰ ਜਿਹੜਾ ਉਹਦੇ ਕੋਲ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਹੋ ਜਾਂਦਾਗਾ ਉਹ ਸਖਸਪੀਰੀਅੰਸ ਨੂੰ ਅਸੀਂ ਹੋਰ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਵਰਤਾਂਗੇ ਸੋ ਇਹ ਦੋ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਪੰਜਾਬ ਦੇ ਜਿਹੜਾ ਸਾਡਾ ਮੈਡੀਕਲ ਡਿਪਾਰਟਮੈਂਟ ਆ ਉਹਦੇ ਖੇਤਰ ਦੇ ਅੰਦਰ ਹੋਏ ਨੇਗੇ ਸੋ ਤੀਸਰਾ ਅਹਿਮ ਫੈਸਲਾ ਹੋਇਆਗਾ ਕਿ ਪੰਜਾਬ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਵਿੱਚ ਜਿਹੜੇ ਜ਼ਿਲ੍ਹਿਆਂ ਦੇ ਬਲਾਕ ਸੀਗੇ ਜਿਹੜੇ ਬਲਾਕ ਸੀਗੇ ਉਹਨਾਂ ਨੂੰ ਤਰਕਸੰਗਤ ਬਣਾਉਣ ਦੇ ਲਈ ਉਹਨਾਂ ਨੂੰ ਰੀਆਰਗੇਨਾਈਜ਼ ਕਰਨ ਦੇ ਲਈ ਉਹਨਾਂ ਦੇ ਅੰਦਰ ਰੈਸ਼ਨਲਾਈਜੇਸ਼ਨ ਲੈ ਕੇ ਆਉਣ ਲਈ ਕਈ ਜਗ੍ਹਾ ਤੇ ਹੋਇਆਗਾ ਜਿਵੇਂ ਆਪਣੇ ਦਰਸਰੂਰ ਦੀ ਗੱਲ ਕਰਾਂ ਡਿੜਬਾ ਦਾ ਇੱਕ ਬਲਾਕ ਆ ਡਿੜਬਾ ਜਿਹੜਾ ਤਿੰਨ ਹਲਕੇ ਚ ਪੈਂਦਾਗਾ ਇੱਕ ਬਲਾਕ ਸਨਾਮ ਚ ਪੈਂਦਾਗਾ ਇੱਕ ਲੈਰਟ ਪੈਂਦਾਗਾ ਇੱਕ ਡਿੜਬਾ ਦਾ ਬਲਾਕ ਆ ਕੋਈ ਪਿੰਡ ਐਸ ਡੀ ਐਮ ਉਹਨਾਂ ਨੂੰ ਦਿੜਬਾ ਲੱਗਦਾ ਹੈ ਪਰ ਨਹੀਂ ਕਿ ਕਿਤੇ ਦੂਜਾ ਹਲਕੇ ਦਾ ਲੱਗਦਾ ਹੈ ਸੋ ਬਹੁਤ ਵੱਡੀ ਇਹ ਪ੍ਰੋਬਲਮ ਸੀਗੀ ਸੋ ਇਹ ਪ੍ਰੋਬਲਮ ਨੂੰ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਅਸੀਂ ਸਾਰੇ ਰੈਸ਼ਲਾਈਜ਼ੇਸ਼ਨ ਕਰਾਗੇ ਡਿਪਾਰਟਮੈਂਟ ਦੀ ਬਲਾਕ ਜਿਹੜੇ ਨੇਗੇ ਉਹ ਦੁਬਾਰਾ ਉਹਨਾਂ ਨਾਲ ਤਰਕ ਸੰਗਤ ਬਣਾਇਆ ਜਾਊਗਾ ਤਾਂ ਕਿ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਆਉਂਦੀ ਹੈ ਉਹਦਾ ਹੱਲ ਹੋ ਸਕੇ ਸੋ ਬਹੁਤ ਸਾਰੇ ਪਿੰਡ ਕਿਸੇ ਹੋਰ ਬਲਾਕ ਨਾਲ ਜੁੜੇ ਹੋਏ ਸੀ ਭਵਾਨੀਗੜ ਦੇ ਕਾਫੀ ਸਾਰੇ ਪਿੰਡ ਜਿਹੜੇ ਦੇਗੇ ਉਹ ਉਸ ਨਾਮ ਨਾਲ ਜੁੜੇ ਹੋਏ ਸੀਗੇ ਜਦ ਕਿ ਉਹਨਾਂ ਨੂੰ ਜਿਹੜੇ ਕੋੜ ਪੈਂਦਾਗਾ ਸੰਰੂਪ ਪੈਂਦਾ ਹੈਗਾ ਸੋ ਇਹ ਸਮੱਸਿਆ ਜਿਹੜੀ ਗਰਾਊਂਡ ਲੈਵਲ ਤੇ ਆ ਰਹੀ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਹੋਇਆ ਹੈਗਾ ਕਿ ਅੱਜ ਤੋਂ ਬਾਅਦ ਸਾਰੇ ਰੀਆਰਗੇਨਾਈਜੇਸ਼ਨ ਐਂਡ ਰੈਸ਼ਨਲਾਈਜੇਸ਼ਨ ਆਫ ਦੀ ਜਿਹੜੇ ਡਿਪਾਰਟਮੈਂਟ ਬਲਾਕਸ ਸੀ ਪੰਜਾਬ ਚ ਹੋਊਗੀ ਸੋ ਇਹ ਵੀ ਇੱਕ ਐਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਦੇ ਅੰਦਰ ਹੋਇਆਗਾ ਇਸ ਸੋ ਬਿਨਾ ਪੰਜਾਬ ਦਾ ਇੱਕ ਜਿਹੜੀ OTS ਸਕੀਮ ਸੀ ਓਟੀਐ ਸਕੀਮ ਜਿਹੜੀ ਨਗਰ ਸੁਧਾਰ ٹرسٹ ਜਿਹੜੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਇੰਪਰੂਵਮੈਂਟ ٹرسٹ ਸੀ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀ ਓਟੀਐ ਸਕੀਮ ਲਾਗੂ ਨਹੀਂ ਸੀਗੀ ਹਾਲਾਂਕਿ ਗਮਾਟਾ ਦੇ ਅੰਦਰ ਗਲਾਡਾ ਦੇ ਅੰਦਰ ਜਿਹੜੀ ਲਾਸਟ ਕੈਬਨਿਟ ਹੋਈ ਸੀ ਉਹਦੇ ਅੰਦਰ ਅਸੀਂ ਓਟੀਐ ਸਕੀਮ ਲੈ ਕੇ ਆਏ ਸੀਗੇ ਸੋ ਇਹ ਡਿਪਾਰਟਮੈਂਟ ਜਿਹੜੇ ਦੇ ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਨਗਰ ਸੁਧਾਰ ਟਰੱਸਟ ਸੀ ਉਹ ਰਹਿ ਗਏ ਸੀ ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪਰਵਾਰਗੀ ਦਿੱਤੀ ਗਈ ਆ ਉਹਨਾਂ ਦਾ ਪੀਨਲ ਇੰਟਰਸਟ ਜਿਹੜਾਗਾ ਜਿਹੜਾ ਪੀਨਲ ਇੰਟਰਸਟ ਆ ਉਹ ਮਾਫ ਕੀਤਾ ਗਿਆ ਇਸੇ ਤਰ੍ਹਾਂ ਨਾਨ ਕੰਸਟ੍ਰਕਸ਼ਨ ਫੀਸ ਜਿਹੜੀ ਆ ਉਹਦੇ ਅੰਦਰ ਵੀ ਜਿਹੜੀਆਂ ਪਲੈਂਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ ਤਾਂ ਕਿ ਜਿਹੜੇ ਪਲਾਟ ਜਿਹੜੇ ਪਲਾਟ ਹੋਲਡਰ ਸੀਗੇ ਉਹ ਕਾਫੀ ਕਿਸੇ ਦੀ ਕਿਸ ਟੁੱਟ ਗਈ ਕਿਸੇ ਡੋਰ ਟੁੱਟ ਗਈ ਆ ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰੋਂ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ ਅੱਜ ਪੰਜਾਬ ਦੇ ਹਰੇਕ ਨਗਰ ਸੁਧਾਰ ਟਰੱਸਟ ਦੇ ਅੰਦਰ ਕਾਫੀ ਸਾਰੇ ਪਲਾਟ ਜਿਹੜੇ ਨੇ ਕਿ ਉਹ ਪਏ ਸੀਗੇ ਉਹ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਹੋਊਗੀ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਇੱਕ ਫਾਇਦਾ ਉਹ ਉਠਾਉਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਕੋ ਇਕੋ ਸਿਸਟਮ ਜਿਹੜਾ ਜ਼ੋਨ ਸੀਗਾ ਉਹਦੇ ਅੰਦਰ 100 ਮੀਟਰ ਦੀ ਜਿਹੜੀ ਹੱਦ ਸੀ ਇਕੋ ਸੁਵੇਦਨਸੀਲ ਜ਼ੋਨ ਇਕੋ ਸੈਂਸਿਟਿਵ ਜ਼ੋਨ ਜਿਹੜੂ ਆਪਾਂ ਕਹਿ ਰਹੇ ਆ ਇਕੋ ਸੁਵੇਦਨਸੀਲ ਜ਼ੋਨ ਸੀ ਉਹ ਅਸੀਂ ਆਨਰੇਬਲ ਹਾਈ ਸੁਪਰੀਮ ਕੋਰਟ ਦੇ ਅੰਦਰ ਸਬਮਿਟ ਕੀਤਾ ਸੀਗਾ ਸੋ ਆਨਰੇਬਲ ਸੁਪਰੀਮ ਕੋਰਟ ਦੇ ਆਧਾਰ ਦੇ ਉੱਤੇ ਅਸੀਂ ਅੱਜ ਦੁਬਾਰਾ ਇਸ ਨੂੰ ਪੰਜਾਬ ਕੈਬਨਿਟ ਚ ਪਾਸ ਕੀਤਾ ਗਿਆ ਸੋ 100 ਮੀਟਰ ਦਾ ਘੇਰਾ ਇਕੋ ਸਵੈਰਣਸੀ ਜ਼ੋਨ ਜਿਹੜਾ ਉਹ ਐਲਾਨਿਆ ਗਿਆਗਾ ਹੁਣ ਇਹ ਕੈਬਨਟ ਦੇ ਪਾਸ ਕੀਤਾ ਔਰ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ এনवायरमेंटਲ ਆ ਉਹ ਨੂੰ ਭੇਜਾਂਗੇ ਉਸ ਤੋਂ ਬਾਅਦ ਪਰਿਵਾਰਕੀ ਬਿਲਣ ਤੋਂ ਬਾਅਦ ਇਹ ਪੰਜਾਬ ਚ ਲਾਗੂ ਹੋਊਗਾ ਇਸ ਤੋਂ ਬਿਨਾ ਜੇ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਸੀ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਲੈਕਸ਼ਨ ਲੜ ਰਹੀ ਸੀ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਪੇਸ਼ ਕੀਤੀਆਂ ਸੀ ਦੋ ਥਾਠ ਪੇਸ਼ ਕੀਤੇ ਸੀਗੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਦਫ਼ਤਰ 'ਚ ਲੱਗੀ ਹੋਈ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਡਿਪਾਰਟਮੈਂਟ 'ਚ ਲੱਗੀ ਹੋਈ ਆ ਅੱਜ ਪੰਜਾਬ ਦੇ ਅੰਦਰ ਅਸੀਂ ਦੋ ਦੋ ਚੀਜ਼ਾਂ ਨੂੰ ਲੈ ਕੇ ਚੱਲ ਰਹੇ ਆ ਕਿ ਪੰਜਾਬ ਦੇ ਅੰਦਰ ਵਿਸ਼ਟਾਚਾਰ ਦਾ ਖਾਤਮਾ ਹੋਊਗਾ ਔਰ ਦੂਸਰਾ ਜੋ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਸੋਚ ਆ ਉਸੇ ਪੜਾਈ ਆ ਆਮ ਆਦਮੀ ਪਾਰਟੀ ਨੇ ਬਹੁਤ ਲੰਬਾ عرصਾ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਸੀ। ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋਏ ਸੀਗੇ ਪਰ ਲੇਕਿਨ ਜਿਲ੍ਹਿਆਂ ਦੇਸ਼ਪਰ ਦੀਆਂ ਹਾਈ ਕੋਰਟਸ ਨੇ ਕੀ ਆ। ਦੇਸ਼ਪਰ ਦੀਆਂ ਹਾਈ ਕੋਰਟਸ ਦੇ ਅੰਦਰ ਜਿਹੜੀ ਐਡਵੋਕੇਟ ਦੀ ਭਰਤੀ ਹੁੰਦੀ ਆ ਜਿਹੜੀ ਸਰਕਾਰੀ ਵਕੀਲਾਂ ਦੀ ਭਰਤੀ ਹੁੰਦੀ ਆ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਰਿਜ਼ਰਵੇਸ਼ਨ ਨਹੀਂ ਹੈਗੀ। ਪੂਰੇ ਦੇਸ਼ ਪਰ ਦੇ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਦੀ ਰਿਜ਼ਰਵੇਸ਼ਨ ਨਹੀਂ ਹੈਗੀ ਜਦੋਂ ਐਡਵੋਕੇਟ ਐਕਟ 2017 ਆਇਆ ਸੀਗਾ। ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ ਤਾਂ ਉਸ ਸਮੇਂ ਪੰਜਾਬ ਵਿਧਾਨ ਸਭਾ ਚ ਪਹਿਲੀ ਵਾਰ ਚੁਣ ਕੇ ਆਇਆ ਸੀ ਪਹਿਲੀ ਵਾਰ ਚੁਣ ਕੇ ਆਇਆ ਸੀ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ ਔਰ ਕਾਂਗਰਸ ਪਾਰਟੀ ਨੇ ਐਡਵੋਕੇਟ ਐਕਟ 217 ਜਦੋਂ ਲੈ ਕੇ ਆਏ ਤਾਂ ਮੈਂ ਉਸੇ ਸਮੇਂ ਮੇਰੀ ਮੇਡਨ ਸਪੀਚ ਸੀ ਪੰਜਾਬ ਵਿਧਾਨ ਸਭਾ ਦੇ ਅੰਦਰ ਮੈਂ ਉਸ ਮੇਡਨ ਸਪੀਚ ਦੇ ਅੰਦਰ ਪਹਿਲੀ ਵਾਰ ਬੋਲਦਿਆਂ ਉਸ ਸਮੇਂ ਦੀ ਸਰਕਾਰ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਇਹਦੇ ਵਿੱਚ ਸੁਧਾਰ ਕਰਕੇ 25% ਰਿਜ਼ਰਵੇਸ਼ਨ ਜਿਹੜੀ ਆ ਉਹ ਐਸਸੀ ਐਸਟੀ ਦੇ ਲਈ ਲਾਗੂ ਕੀਤੀ ਜਾਵੇ ਤੇ ਮੇਰੀ ਡਿਮਾਂਡ ਸੀਗੀ 2017 ਦੇ ਅੰਦਰ ਪਰ ਲੇਕਿਨ ਉਸ ਸਮੇਂ ਕਿਉਂਕਿ ਰਾਜੇ ਰਣ ਵਾਲਿਆਂ ਦੀ ਸਰਕਾਰ ਸੀ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਿਹੜੀ ਦੇਸ਼ ਦੇ ਅੰਦਰ ਐਂਟੀ ਦਲਤ ਪਾਰਟੀ ਜਾਣੀ ਜਾਂਦੀ ਆ ਜਿਹੜੀ ਹਮੇਸ਼ਾ ਨਹੀਂ ਦਲਤਾਂ ਦੇ ਖਿਲਾਫ ਫੈਸਲੇ ਲੈ ਰਹੀ ਆ ਸੋ ਉਸ ਵੇਲੇ ਕੋਈ ਵੀ 5 ਸਾਲ ਸਾਡੀ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਚ ਜਦੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਲੋਕਾਂ ਦੇ ਦੁਆਰਾ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਪੰਜਾਬ ਦੇ ਅੰਦਰ ਮੌਕਾ ਦਿੱਤਾ ਤਾਂ ਅਸੀਂ ਉਸ ਸਮੇਂ ਵੀ ਇਹ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਪੰਜਾਬ ਦੇ ਸ਼ੈਡਿਊਲ ਕਾਸ ਸ਼ੈਡਿਊਲ ਟ్రਾਈਵਰਸ ਪੰਜਾਬ ਦੇ ਜਨਜਾਤੀ ਅਨਸੂਚਿਤ ਜਨਜਾਤੀਆਂ ਦੇ ਨਾਲ ਅਸੀਂ ਇੱਕ ਵੱਡਾ ਵਾਅਦਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਬਚਾਵਾਂਗੇ ਤਾਂ ਤੁਹਾਡੇ ਬੱਚੇ ਆ ਤੁਹਾਡੇ ਬੱਚਿਆਂ ਨੂੰ ਜਿਹੜਾ ਹਾਈ ਕੋਰਟ ਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੇਵਾਂਗੇ ਕਿਉਂਕਿ ਹਾਈ ਕੋਰਟ ਦਾ ਜੱਜ ਤਾਂ ਬਣੂੰਗਾ ਆਨਰੇਬਲ ਸੁਪਰੀਮ ਕੋਰਟ ਦਾ ਜੱਜ ਤਾਂ ਬਣੂੰਗਾ ਕੋਈ ਐਸਸੀ ਕਮਿਊਨਿਟੀ ਦਾ ਬੰਦਾ ਜੇਕਰ ਪਹਿਲਾਂ ਸਰਕਾਰੀ ਵਕੀਲਾ ਤੇ ਰਿਜ਼ਰਵੇਸ਼ਨ ਹੋਊਗੀ ਪਰ ਲੇਕਿਨ ਅਫਸੋਸ ਦਲਤਾਂ ਦੇ ਨਾਂ ਤੇ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੇ ਨਾਂ ਤੇ 75 ਸਾਲ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਕਿੰਨੇ ਸਾਲ ਭਾਰਤੀ ਜਨਤਾ ਪਾਰਟੀ ਅਕਾਲੀਦਰ ਵੋਟਾਂ ਲੈਂਦੇ ਰਹੇ ਪਰ ਲੇਕਿਨ ਦਲਤ ਵਰਗ ਦੀ ਬਾਹ ਕਿਸੇ ਨੇ ਨਹੀਂ ਫੜੀ ਕਿਸੇ ਨੇ ਨਹੀਂ ਸੋਚਿਆ ਕਿ ਅਸੀਂ ਦਲਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਅੱਛੀਆਂ ਪੋਸਟਾਂ ਤੇ ਲਾ ਦਈਏ हाँ रिजर्वेशन देंगे रहे कि फोर क्लास कित थर्ड क्लास पर लेकिन क्लास वन अफसर के अंदर जी कि मैं समझना कि देश के दे अंदर दे जस्टिस अंदर एक रिजरवेशन देने दे दे की गलत बिल्कुल इन्होंने कदम प्रवान नहीं की साकार आई भीह सौ अंदर, आम आदमी पार्टी की सरकार आई साढ़े कौमी कन्वीनर अरविंद केजरीवाल जी ने और पंजाब और के मुख्य सरदार भगवंत सिंह मान जी तुरंत ऑर्डर दता कि जरकारी वकील वकीलों दामिया नेगिया खास करके हाई कोर्ट के अंदर ਉਥੇ ਤੁਰੰਤ ਜਿਹੜੀ ਆ ਪ੍ਰੋਵੀਜ਼ਨ ਕੀਤੀ ਜਾਵੇ ਅਸੀਂ 217 ਦੇ ਉਸ ਜਿਹੜਾ ਐਕਟ ਸੀਗਾ ਉਹਦੇ ਅੰਦਰ ਸੋਧ ਲੈ ਕੇ ਆਂਦੀਆਂ ਔਰ 58 ਪੋਸਟਾਂ ਦਾ 58 ਪੋਸਟਾਂ ਉਸ ਸਮੇਂ ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਗੱਲ ਹੋਵੇ ਐਡਵੋਕੇਟ ਆਨ ਰਿਕਾਰਡ ਦੀ ਗੱਲ ਹੋਵੇ ਇਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਪ੍ਰੋਵੀਜ਼ਨ ਜਿਹੜੀ ਆ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਤੁਸੀਂ ਐਕਟ ਪੜ੍ਹ ਕੇ ਦੇਖ ਲਓ ਕਿ ਇਤਿਹਾਸਿਕ ਤੌਰ ਤੇ ਇੱਕ ਵੱਡਾ ਫੈਸਲਾ ਪੰਜਾਬ ਦੇ ਦਲਤਾਂ ਦੇ ਹੱਕ ਵਿੱਚ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀਆਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਅਰਵਿੰਦ ਕੇਜਰੀਵਾਲ ਜੀ ਨੇ ਲਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਜਿਹੜੀ ਆ 58 ਪੋਸਟਾਂ ਕੀਤੀਆਂ ਪਰ ਲੇਕਿਨ ਕਰਟੇਰੀਆ ਕੀ ਸੀਗਾ ਉਹਦੇ ਅੰਦਰ ਕਰਟੇਰੀਆ ਇਹ ਸੀਗਾ ਤੇ ਸਿਨੀਅਰ ਐਡਵੋਕੇਟ ਜਨਰਲਾ ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਐਡਵੋਕੇਟ ਜਨਰਲ ਦੇ ਲਈ ਸਿਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਿਆ ਹੋਵੇ ਸਿਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਿਆ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਿਆ ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਿਆ ਐਡਵੋਕੇਟਾਂ ਦਾ ਰਿਕਾਰਡ ਲਈ ਤਾਂ ਉੱਤੋਂ ਲੋਕ ਰੱਖਿਆ ਨਹੀਂ ਸੀ ਕੁਝ ਵੀ ਇਹ ਜਿਹੜੀਆਂ ਸ਼ਰਤਾਂ ਸੀਗੀਆਂ ਇਹ 2017 ਦੇ ਐਕਟ ਵਿੱਚ ਸੀ ਗਿਆ ਜਦੋਂ ਅਸੀਂ ਦੇਖਿਆ ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿ ਉਹ ਖਾਲੀ ਰਹਿ ਜਾਂ ਰਹੀਆਂ ਸੋ ਅਸੀਂ ਦੇਖਿਆ ਕਿ ਜਿਹੜਾ ਕਰਾਈਟਰੀਆ ਜੋ ਇਨਕਮ ਟੈਕਸ ਦਾ ਕਰਾਈਟਰੀਆ 2017 ਦੇ ਐਕਟ ਕੀਤਾ ਗਿਆ ਸੀਗਾ ਉਹਦੇ ਮੁਤਾਬਕ ਐਲੀਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ ਅੱਜ ਇਹ ਵੀ ਇਤਿਹਾਸਿਕ ਫੈਸਲਾ ਗਿਆ ਕਿ ਆ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ ਖਾਸ ਕਰਕੇ ਜੋ ਜਨਰਲ ਵਰਗ ਦੇ ਲਈ ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਧ ਕੀਤੀ ਆ ਅੱਜ ਤੋਂ ਬਾਅਦ ਜਿੰਨੇ ਵੀ ਸ਼ੈਡਿਊਲ ਕਾਸ ਸ਼ੈਡਿਊਲ ਟ੍ਰਾਈਬਸ ਦੇ ਕੈਂਡੀਡੇਟ ਹੋਣਗੇ ਉਹਨਾਂ ਦੀ ਇਨਕਮ ਟੈਕ ਜਿਹੜਾ ਉਹ ਅੱਧਾ ਹੋਊਗਾ ਯਾਨੀ 20 ਲੱਖ ਦੀ ਪ੍ਰੋਵੀਜ਼ਨ ਦੇ ਵਿੱਚ 10 ਲੱਖ ਰੁਪਇਆ ਔਰ 15 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 7.5 ਲੱਖ ਰੁਪਇਆ ਔਰ 10 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 5 ਲੱਖ ਰੁਪਇਆ 7 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ ਸਾਡੇ 3.5 ਲੱਖ ਰੁਪਇਆ ਔਰ ਸਾਡੇ 3.5 ਲੱਖ ਦੀ ਪ੍ਰੋਵੀਜ਼ਨ ਚ 1.75 ਲੱਖ ਰੁਪਇਆ ਇਹ ਅਸੀਂ ਅੱਜ ਕਰੀਟਰੀਆ ਚ ਵੱਡੀ ਛੋੜ ਦਿੱਤੀ ਆ ਤਾਂ ਕਿ ਜਿਹੜੀਆਂ 15 ਪੋਸਟਾਂ ਖਾਲੀ ਲੱਗੀਆਂ ਭਰੀਆਂ ਜਾ ਸਕਣ ਨਹੀਂ ਤਾਂ ਅਸੀਂ ਵੀ ਕਿਉਂਕਿ ਲੋਕਾਂ ਨੂੰ ਥੋੜੀ ਪਤਾ ਸੀਗਾ ਅਸੀਂ ਵੀ ਕੋਈ ਨਾ ਕੋਈ ਲੱਭ ਕੇ ਅਸੀਂ ਵੀ ਨਾ ਰੱਖਦੇ ਪਰ ਨੇਕ ਮੈਂ ਸਮਝਦਾ ਕਿ ਇਮਾਨਦਾਰ ਸੋਚ ਆ ਅੱਜ ਮੈਂ ਸਲੂਟ ਕਰਦਾ ਸਾਡੇ ਕੌਮਿਕ ਐਕਨਵੀਨਰ ਅਰਵਿੰਦ ਕੇਜਰੀਬਾਦ ਜੀ ਨੂੰ ਔਰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਇੱਕ ਵਾਰ ਫੇਰ ਪੰਜਾਬ ਦੇ ਦਲਤਾਂ ਦੇ ਪ੍ਰਤੀ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਇੱਕ ਵਾਰ ਜਿਹੜਾ ਦਰਦ ਦਿਖਾਇਆਗਾ ਕਿ ਅਸੀਂ ਤੁਹਾਡੀਆਂ ਪੋਸਟਾਂ ਖਾਲੀ ਨਹੀਂ ਛੱਡ ਦੇਵਾਂਗੇ ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਹੋ ਜਾਂਦਾ ਸੀਗਾ ਪਰ ਲੇਕਿਨ ਜਦੋਂ ਇਹ ਸਾਡੇ ਧਿਆਨ ਚ ਆਇਆ ਕਿ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਅੱਜ ਕਰਟਰੀਆ ਜਿਹੜਾ ਉਹ ਅੱਜ ਨੂੰ ਰਿਲੈਕਸ ਕੀਤਾ ਗਿਆ ਕਰਟਰੀਆ ਘਟਾਇਆ ਗਿਆ ਸੋ ਅੱਜ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਦਲਤ ਵਰਗ ਦੇ ਸਾਰੇ ਐਡਵੋਕੇਟ ਪੰਜਾਬ ਦੇ ਸਾਰੇ ਉਹ ਵਕੀਲ ਜਿਹੜੇ ਅਨੁਸੂਚਿਤ ਜਾਤੀ ਜਨ ਜਾਤੀਆਂ ਚੋਂ ਆਉਂਦੇ ਨੇਗੇ ਅੱਜ ਉਹ ਵੀ एलिजिਬਲ ਹੋ ਗਏ ਨੇਗੇ ਕਿਉਂਕਿ ਇਹਦਾ ਬਹੁਤ ਘੱਟ ਆਮਦਨ ਹੈ ਕਿ ਇੰਨੀ ਆਮਦਨ ਤਾਂ ਹਰੇਕ ਬੈਸਮੰਦ ਐਡਵੋਕੇਟ ਦੀ ਹੁੰਦੀ ਆ ਸੋ ਇਹਦੇ ਵਿੱਚ ਇੱਕ ਵੱਡਾ ਬਦਲਾਅ ਹੋਇਆਗਾ ਸੋ ਮੈਂ ਇੱਕ ਵਾਰ ਫੇਰ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੂਹ ਵਕੀਲਾਂ ਵੱਲੋਂ ਧੰਨਵਾਦ ਕਰਨਾ ਚਾਹਨਾਗਾ ਕਿ ਅੱਜ ਉਹਨਾਂ ਨੇ ਕ੍ਰਾਈਟੇਰੀਆ ਜਿਹੜਾ ਰਿਲੈਕਸ ਕੀਤਾਗਾ ਹੁਣ ਜਿਹੜੀਆਂ 15 ਪੋਸਟਾਂ ਖਾਲੀ ਪਈਆਂ ਰਹੀਆਂ ਉਹ ਵੀ ਭਰਿਆ ਜਾਣਗੀਆਂ ਕਿਉਂਕਿ ਅੱਜ ਮੈਨੂੰ ਬੇਹਦ ਖੁਸ਼ੀ ਆ ਇਸ ਗੱਲ ਦੀ ਕਿਉਂਕਿ ਇਹ ਕਾਰ ਜਿਹੜਾ ਇਹ ਕੰਮ ਔਰ ਬਿਹਾਫ ਆਫ ਐਡਵੋਕੇਟ ਔਰ ਬਿਹਾਫ ਆਫ ਅਨੁਸੂਚਿਤ ਜਾਤੀ ਜਨ ਜਾਤੀ ਐਡਵੋਕੇਟ ਇਹਦੀ ਸ਼ੁਰੂਆਤ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ 2017 ਚ ਮੈਂ ਕੀਤੀ ਸੀਗੀ ਔਰ 22 2022 ਦੇ ਅੰਦਰ ਇਹ ਐਡਵੋਕੇਟ ਜਿਹੜਾ ਕਾਨੂੰਨ ਆ ਉਹਦੇ ਅੰਦਰ ਸੰਸ਼ੋਧ ਜਿਹੜੀ ਆ ਉਹ ਸਰਕਾਰ ਵੱਲੋਂ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅੱਜ ਮੈਨੂੰ ਇਸੇ ਕਰਕੇ ਇੰਨੀ ਖੁਸ਼ੀ ਆ ਕਿ ਮੈਂ ਅੱਜ ਜਿਹੜੀ ਉਹ ਪੋਸਟਾਂ ਖਾਲੀ ਸੀਗੀਆਂ ਉਹਨਾਂ ਨੂੰ ਪਰਨ ਦਾ ਵੀ ਰਾ ਜਿਹੜਾ ਅੱਜ ਪਦਰਾ ਹੋਇਆਗਾ ਬਹੁਤ ਬਹੁਤ ਧੰਨਵਾਦੀ ਥੈਂਕ ਯੂ